ਹਲੋ ਹਾਂਜੀ ਫੋਨ ਆਇਆ ਸੀ ਤੁਹਾਡਾ ਹੁਣੇ ਹਾਂ ਹਾਂ ਹਾਂਜੀ ਤੇ ਇਤਾਂ ਮੈਂ ਪੁੱਛਣਾ ਸੀ ਤੁਹਾਡਾ ਵਟਸਐਪ ਕਿਹੜੇ ਨੰਬਰ ਤੇ ਚੱਲਦਾ ਹੈ ਵਟਸਐਪ ਮੈਂ ਚਲਾਉਂਦੀ ਨੇ ਨਹੀਂ ਉਹ ਮਰੀਕ ਤਾਂ ਚਲਾਉਂਦਾ ਹੀ ਹੋਣਾ ਉਹ ਮੈਨੂੰ ਪਤਾ ਹੀ ਨਹੀਂ ਨੰਬਰ ਇਹਨਾਂ ਦਾ ਅੱਛਾ ਕੋਲੇ ਨਹੀਂ ਨਹੀਂ ਕੋਲ ਨਹੀਂ ਉਹ ਦੁਕਾਨ ਤੇ ਗਏ ਹੋ ਯਾਰ ਅੱਛਾ ਮੈਂ ਕੋਈ ਜੋ ਬਾਹਰ ਆਈ ਸੀ ਜਦੋਂ ਤੁਹਾਡਾ ਫੋਨ ਕੱਟਿਆ ਜਾ ਗਿਆ अच्छा अच्छा मैं ਕੀਤਾ ਸੀ ਚੈੱਕ ਅਨਸਰ ਨਹੀਂ ਕੀਤਾ ਕੀ ਬਣਿਆ ਫਿਰ ਹੁਣ ਉਹ ਵਿਜ਼ੀ ਕੰਮ ਧੋਖ ਹੈ ਬਈ ਨਹੀਂ ਔਖਾ ਨਹੀਂ ਮੇਰੇ ਪੁੱਤਰ ਬਰਾਬਰ ਨੇ ਮੈਨੂੰ ਨਹੀਂ ਪਤਾ ਬਸ ਫਿਰ ਮੇਰਾ ਵੀ ਔਖਾ ਹੀ ਹੈ ਬਸ ਕੋਈ ਗੱਲ ਨਹੀਂ ਫਿਰ ਠੀਕ ਹੁਣ ਮੈਂ ਤੁਹਾਨੂੰ ਦੱਸਾਂਗਾ ਅੱਛਾ ਰਾਤ ਨੂੰ ਲੌਣ ਲੱਗ ਜਾ ਕਿ ਜੇ ਨਾਲ ਦੇ ਕੰਮ ਕਰ ਲਿਆ ਗੋਸ ਤੁਸੀਂ ਕਿਹੜਾ ਕਿਸੇ ਨੂੰ ਦੱਸਣਾ ਹੈ ਦੱਸਣਾ ਨਹੀਂਗਾ ਅੱਜ ਹਬੋਰ ਗਈ ਸੀ ਉੱਥੇ ਪੰਜਾ ਸੀ ਕਿਹੜਾ ਤੈਨੂੰ 6 ਮਹੀਨਾ ਲਈ ਲੈ ਜਾਣਾ ਨਹੀਂ ਲੈ ਜਾਣੇ ਤਾਂ 10 ਮਿੰਟ ਹੀ ਨੇ ਆਪਾਂ ਇੱਕ ਡਿਜਨ ਲਾਤਾ ਖੁਲਾਵਾਂਗੇ ਫਿਰ ਵੀ ਸੰਤੋਖ ਹੋਦੀ ਹੈ ਓ ਛੱਡ ਦੀ ਲੈ ਹੁਣ ਤੂੰ ਵੇਖ ਵੀ ਕੀ ਕਰਨਾ ਤੇਰੀ ਕੋਈ ਮੈਂ ਇਹ ਜਾਂ ਕੰਮ ਕਰਦਾ ਕੀਤਾ ਹੀ ਨਹੀਂ ਗੀਬੀ ਘੱਟਲੀ ਮੈਂ ਤੈਨੂੰ ਇਹ ਤਾਂ ਨਹੀਂ ਆਖਿਆ ਮੈਂ ਤੈਨੂੰ ਇਹ ਤਾਂ ਨਹੀਂ ਆਖਿਆ ਤੂੰ ਕੀਤਾ ਕਿ ਨਹੀਂ ਕੀਤਾ ਨਾ ਮੈਂ ਤੈਨੂੰ ਕੁਝ ਨਹੀਂ ਆਖਿਆ ਹਾਂ ਹਾਂ ਮਨ ਲਾ ਜਿੰਨੇ ਕੀਤਾ ਉਹਨੂੰ ਘੱਟੋ ਘੱਟ ਕੁਝ ਨਾ ਕੁਝ ਤਾਂ ਸਜ਼ਾ ਮਿਲਣੀ ਚਾਹੀਦੀ ਨਾ ਸੋ ਜੇ ਮੈਂ ਤੁਹਾਨੂੰ ਤੇ ਕਹਿ ਦਿੱਤਾ ਮੈਂ ਸਾਨੂੰ ਟਾਈਮ ਦੇ ਦਿਓ ਅਸੀਂ ਚਲੇ ਜਾਵਾਂਗੇ ਇਥੋਂ ਟਾਈਮ ਵੱਡੀ ਚਲੇ ਜਾਵਾਂਗੇ ਟਾਈਮ ਨਹੀਂ ਮਿਲਦਾ ਫਿਰ ਬਸ ਮਿੰਟ 5 ਖੜ ਜਾ ਬਸ ਫਿਰ ਫਿਰ ਉਹ 5 ਮਿੰਟ ਹੀ ਖੜ ਜਾ ਫਿਰ ਹਾਂ ਬਸ ਫਿਰ ਦੱਸ ਦਿਨਾ ਫਿਰ ਮੈਂ ਤੁਹਾਨੂੰ ਕੋਈ ਗੱਲ ਗਲਤੀ ਮੇਰੇ ਤੋਂ ਹੀ ਇਹ ਮੈਨੂੰ ਪਤਾ ਤੂੰ ਹੁਣੇ ਅੱਖ ਕੱਢੀ ਜੰਨੀ ਤੇ ਬਾਅਦ ਚ ਤੂੰ ਮੈਨੂੰ ਕਿ ਲਈ ਬੈਠੀ ਨਹੀਂ ਨਹੀਂ ਸਾਡੀ ਮਿੰਤਾ ਕੱਢਦੀ ਆ ਨਹੀਂ ਮਿੰਤਾ ਮੁੰਤਾ ਮੈਂ ਨਹੀਂ ਕਢਾਉਣੀ ਆ ਮੈਂ ਕੋਈ ਮਿੰਤ ਨਹੀਂ ਕਢਾਉਣੀਗੀ ਅਸੀਂ ਮਿੰਤਾ ਨਾਲ ਤਾਂ ਸਾਡਾ ਢਿੱਡ ਨਹੀਂ ਭਰਦਾ ਮੈਂ ਤੇਰੇ ਨਾਲ ਸਿੱਧੀ ਗੱਲ ਨਵੇੜੀ ਸੀ ਮੈਂ ਸਿੱਧੀ ਗੱਲ ਨਵੇੜੀ ਸੀ ਮੈਂ ਕਹਿਆ ਵੀ ਇਹਨੂੰ ਕੁਛ ਨਾ ਕੁਛ ਤਾਂ ਸਜ਼ਾ ਮਿਲੇ ਵੀ ਮੈਂ ਇਹ ਗਲਤੀ ਕੀਤੀ ਤੇ ਮੇਰੇ ਨਾਲ ਇਹ ਹੋਇਆ ਜੇ ਮੈਂ ਨਾ ਕਰਦਾ ਫੇਰ ਤੇ ਮੈਂ ਵੀ ਤੁਹਾਡੇ ਪੈ ਚਾਰ ਦਿਨ ਚਾਰ ਦਿਨਾਂ ਨੂੰ ਤੁਸੀਂ ਸਮਾਨ ਚੱਕ ਕੇ ਚਲੇ ਜਾਣਾ ਠੀਕ ਆ ਤੇ ਤੁਹਾਨੂੰ ਇਹ ਲੱਗਦਾ ਹਾਂ ਬਈ ਸਮਾਨ ਚੱਕ ਲਿਆ ਚਲੋ ਜੀ ਸਾਡੀ ਛੁੱਟੀ ਹੈ ਮੈਨੂੰ ਨਹੀਂ ਪਤਾਗਾ ਬਸ ਮੈਨੂੰ ਤਾਂ ਹਾਂ ਜਾਂ ਨਾ ਬਸ ਮੈਨੂੰ ਦੂਜੀ ਗੱਲ ਨਹੀਂ ਚਾਹੀਦੀ ਮੈਂ ਕੋਈ ਲੜਾਈ ਨਹੀਂ ਲਾਉਣਾ ਸੋਚਾਂਗੇ ਸੋਚਣ ਨੂੰ ਭਾਂਜ ਮੈਂ ਕਿਹੜਾ ਵੀ ਇਥੇ ਤੁਹਾਡੇ ਤੋਂ ਪੰਨ ਲੈਣਾ ਹੈ ਠੀਕ ਹੈ ਨਾ ਕਮਰਾ ਮੈਂ ਉਹਨੂੰ ਫੋਟੋਆਂ ਪਾਉਣੀਆਂ ਵੇ ਸਾਰਾ ਧੋਈ ਜਾਂਨੇ ਸੀ ਲੱਗੇ ਹੋਏ 2 ਘੰਟੇ ਹੋ ਗਏ ਆ ਕੰਧਾਂ ਨਾਲ ਭੰਚੋ ਸਾਰਾ ਮਲ ਛੱਡਿਆ ਕੁੜੀ ਆ ਗੰਦ ਮਾਰਿਆ ਹੈ ਗੁਰੂ ਮਹਾਰਾਜ ਦਾ ਤੁਹਾਨੂੰ ਜਮੇ ਡਰ ਨਹੀਂ ਹੈਗਾ ਯਾਰ ਹਾਂ ਹੈਲੋ ਹਾਂਜੀ ਹਾਂਜੀ ਹਾਂ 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 ਚਲੋ ਤੁਹਾਡੀ ਖੁਸ਼ੀ ਹੈ ਐਜ਼ ਯੂ ਵਿਸ਼ ਫਿਰ ਮੇਰੇ ਇਨਫ ਇਨਫ ਯਾਰ ਮੈਂ ਨਹੀਂ ਕੁਝ ਕਰ ਸਕਦਾ ਥੈਂਕ ਯੂ ਸਰ ਜੀ ਪੂਰਾ ਕਲੀਅਰ ਕੱਟ ਤੁਹਾਨੂੰ ਦਿਸੂਗੀ ਕਿ ਫਿਰ ਮੈਂ ਕਹਿੰਨਾ ਜੀ ਫਿਰ ਬਾਬਾ ਤੁਹਾਡੇ ਤੋਂ ਵੀ ਮਾੜਾ ਮੈਂ ਤਾਂ ਸਾਫ਼ ਕਹਿਣਾ ਸਰ ਜੀ ਬਾਬੇ ਨੇ ਮੈ ਮੈਨੂੰ ਇੱਕ ਗੱਲ ਦੱਸਣ ਨੂੰ ਤੁਸੀਂ ਵੀ ਅੱਜ ਤੱਕ ਮੈਂ ਪਹਿਲਾਂ ਨਹੀਂ ਬਾਬੇ ਦੇ ਘਰ ਕੰਮ ਕੀਤਾ ਬਾਬੇ ਨੇ ਕਹਿਣਾ ਸੁਣੋ ਜੀ ਉਸ ਕਮਰੇ ਦੀਆਂ ਮੈਂ ਜਿਹੜੀ ਤੁਸੀਂ ਮੈਨੂੰ ਗੱਲ ਅੱਗੇ ਆਖੀ ਹੈ ਨਾ ਹਾਂਜੀ ਵੀ ਐਸਾ ਕਰਕੇ ਕੰਧਾਂ ਕੀਤੀਆਂ ਪਈਆਂ ਮੈਲੀਆਂ ਮੈਂ ਤਾਂ ਉਹਦੀ ਸਾਰੀ ਲੈਬੋਰੀ ਦੀ ਚੈਕਿੰਗ ਕਰਾਉਣੀ ਹੈ ਕਿ ਉਹਨਾਂ ਕੰਧਾਂ ਤੇ ਕੀ ਕੀ ਹੈ ਤੇ ਫਿਰ ਗੁਰੂ ਸਾਹਿਬ ਜਿਹੜੇ ਹੈਗੇ ਨੇ ਕੱਲਾ ਤੁਹਾਡੇ ਘਰ ਦੇ ਗੁਰਦੁਆਰਾ ਸਾਹਿਬ ਦਾ ਨਹੀਂ ਹੈਗਾ ਵੀ ਸਾਰੇ ਗੁਰੂ ਸਾਹਿਬ ਫਿਰ ਗੁਰੂ ਕੇ ਮਹਿਲਾਂ 'ਚ ਹੀ ਪ੍ਰਕਾਸ਼ ਹੋਣ ਫਿਰ ਘਰਾਂ 'ਚ ਆ ਤੁਸੀਂ ਉਹਨਾਂ ਨੂੰ ਮੰਨ ਲਓ ਉਹਨੂੰ ਵਰਤ ਹੀ ਬੜੀ ਗਲਤ ਵਰਤੋਂ ਕਰ ਲਈ ਬਿਲਕੁਲ ਸਰ ਮੈਂ ਤਾਂ ਤੁਹਾਨੂੰ ਮੈਂ ਜੋ ਤੁਸੀਂ ਕਹਿ ਰਹੇ ਹੋ ਇਹਦਾ ਦੁੱਖ ਬੜਾ ਲੱਗਾ ਜੀ ਵੀ ਜੇ ਇਹ ਗੱਲ ਹੈ ਤੇ ਉਹਦੀ ਪੂਰੀ ਲੈਬੋਰਾਟਰੀ 'ਚ ਉਹਦੇ ਲਈ ਏਜੰਸੀਆਂ ਆਉਣਗੀਆਂ ਏਜੰਸੀਆਂ ਆ ਕੇ ਤੁਹਾਡੀ ਇੱਕ ਇੱਕ ਕੰਤੋਂ ਸੈਂਪਲ ਲੈਣਗੀਆਂ ਉਹ ਸੈਂਪਲ ਕੀ ਦਾ ਹੈ ਡੀਐਨਏ ਕੀ ਦਾ ਹੈ ਉਹ ਜੇ ਬਾਬੇ ਦੇ ਸਪਰਮ ਹੋਏ ਤੇ ਬਾਬੇ ਤੇ ਪਰਚਾ ਹੋਊਗਾ 295 ਦਾ ਠੀਕ ਹੈ ਜੀ ਜੇ ਤੁਹਾਡਾ ਹੋਇਆ ਤੇ ਤੁਹਾਡੇ ਤੇ ਹੋਊਗਾ ਜੀ ਦਾ ਵੀ ਹੋਊਗਾ ਉਹ ਤੁਹਾਡੀ ਜੀ ਦੇ ਵਿੱਚ ਕੌਣ ਆਉਂਦਾ ਠੀਕ ਹੈ ਜੀ ਉੱਥੇ ਕੀ ਕੀ ਰੰਗ ਰਲੀਆਂ ਬਣਾਈਆਂ ਜਾਂਦੀਆਂ ਨੇ ਬਾਬੇ ਵਾਲੇ ਅੰਦਰ ਤੁਹਾਡਾ ਰੰਗ ਰਲੀਆਂ ਬਣਾਈਆਂ ਜਾਂਦੀਆਂ ਨੇ ਹਾਂ ਜੀ ਤੇ ਫਿਰ ਬਾਬੇ ਵਾਲੇ ਅੰਦਰ ਰੰਗ ਰਲੀਆਂ ਮਨਾਉਣੀਆਂ ਤੇ ਸਰਾਹ ਤਾਂ ਮੈਂ ਪੰਜਾਬ ਵਿੱਚ ਪਹਿਲੀ ਗੱਲ ਦੇਖੀ ਇਹ ਵੇਖੋ ਜੀ ਜਿਹੜਾ ਉਹ ਕਮਰਾ ਹੈ ਨਾ ਜੀ ਉਹਨੂੰ ਬਾਬਾ ਜੀ ਨੂੰ ਅਸੀਂ ਚਾਬੀ ਦਿੱਤੀ ਹੋਈ ਆ ਬਾਬਾ ਜੀ ਲੋਕ ਲਾ ਕੇ ਚਾਬੀ ਲੈ ਕੇ ਜੀ ਨਾ ਜੀ ਤਾਂ ਤੁਹਾਡੀ ਹੈ ਨਾ ਜੀ ਜੇ ਉੱਥੇ ਘਰ ਤੁਹਾਡਾ ਹੈ ਨਿਗਰਾਨੀ ਤੁਹਾਡੀ ਹੈ ਬਾਬਾ ਦੇ ਕਿ ਗਰੰਥੀ ਸਿੰਘ ਹੈ ਉਹ ਤਾਂ ਤਰਕੇ ਰੋਲ ਲਾਈ ਗਈ ਜੇ ਉਸ ਕਮਰੇ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਗਲਤ ਹਾਂਜੀ ਕੋਈ ਵੀ ਗਲਤ ਐਕਟੀਵਿਟੀ ਜੋ ਤੁਸੀਂ ਦੱਸ ਰਹੇ ਜੀ ਚਾਬੀ ਬਾਬਾ ਜੀ ਕੋਲ ਹੀ ਹੁੰਦੀ ਹੈ ਜੀ ਘਰੇ ਲੈ ਜਾਉਂਦਾ ਬਾਬਾ ਜੀ ਵੀ ਜਾਣਦੇ ਨੇ ਬਾਬਾ ਜੀ ਰੱਖੇ ਤਾਂ ਤੁਸੀਂ ਨੇ ਜੇ ਮਾਰਨਾ ਬਾਬਾ ਹੈ ਪ੍ਰਾਣੀ ਪ੍ਰਾਣੀ ਸਮੇਂ ਤੋਂ ਕਰਦੇ ਆ ਕੋਈ ਇੱਕ ਦਿਨ ਤੋਂ ਦੋ ਨਾ ਕੀਤਾ ਨਹੀਂ ਹਾਂ ਪ੍ਰਾਣੀ ਸਮੇਂ ਤੋਂ ਕਰਦੇ ਆ ਤੇ ਪ੍ਰਾਣੀ ਸਮੇਂ ਤੋਂ ਤੁਹਾਨੂੰ ਨੋਟਿਸ ਲੈਣਾ ਚਾਹੀਦਾ ਸੀ ਜੇ ਤੁਸੀਂ ਆਹਦੇ ਜਿਵੇਂ ਕੰਧਾਂ 'ਚ ਲਬੇੜੀਆਂ ਪਈਆਂ ਨੇ ਫਿਰ ਉੱਥੇ ਅੰਦਰ ਤੁਸੀਂ ਕੀ ਕੀ ਕਰਦੇ ਰਹੇ ਹੋਗੇ ਭਾਵੇਂ ਬਾਬਾ ਹੀ ਏ ਫਿਰ ਬਾਬਾ ਕੋੜੀ ਦਾ ਹੱਕਦਾਰ ਹੀਗਾ ਨਾ ਬਿਲਕੁਲ ਬਿਲਕੁਲ ਜੀ ਤੁਸੀਂ ਇਹ ਕਹਿਣਾ ਕੰਧਾਂ 'ਚ ਲਬੇੜੀਆਂ ਪਈਆਂ ਨੇ ਮੇਰੇ ਕੋਲੇ ਫੋਟੋਆਂ ਹੈਗੀਆਂ ਸਰ ਮੈਂ ਤੁਹਾਨੂੰ ਦਿਖਾਉਣਾ ਕੰਧਾਂ ਦਾ ਮੈਂ ਇਹਨੂੰ ਬੜੇ ਵੱਡੇ ਪੱਧਰ ਤੇ ਆਪਾਂ ਇਹਨੂੰ ਤੁਸੀਂ ਵੀ ਸਾਥ ਦਿਓ ਮੈਂ ਬਰਾੜ ਸਾਹਿਬ ਦਾ ਵੀ ਸਾਥ ਲੈਣਾ ਹੈ ਹਾਂ ਜਿਸ ਤੋਂ ਕਿ ਜੇ ਉਹਨਾਂ ਨੇ ਆਪਦੇ ਘਰੇ ਪ੍ਰਕਾਸ਼ ਕੀਤਾ ਤੇ ਉਹਨਾਂ ਨੇ ਫਿਰ ਉਹਦੀ ਨਿਗਰਾਨੀ ਕਿਉਂ ਨਹੀਂ ਕੀਤੀ ਹਾਂਜੀ ਹਾਂਜੀ ਬਿਲਕੁਲ ਤੁਹਾਨੂੰ ਕਾਲ ਕਰ ਰਹੇ ਜੀ ਤੁਹਾਡਾ ਫੋਨ ਨਹੀਂ ਉੱਠਾ ਤੁਹਾਡੇ ਨਾਲ ਸਾਡਾ ਨਿੱਜ ਦਾ ਰੌਲਾ ਨਹੀਂ ਪਰ ਜਿੱਥੇ ਗੁਰੂ ਸਾਹਿਬ ਦੀ ਗੱਲ ਆਊਗੀ ਉੱਥੇ ਕਿਸੇ ਦਾ ਲਿਆਦ ਨਹੀਂ ਕੀਤਾ ਜਾਊਗਾ ਹਾਂਜੀ ਹਾਂਜੀ ਬਿਲਕੁਲ ਸਰ ਬਿਲਕੁਲ ਉਹ ਤੁਹਾਨੂੰ ਕਾਲ ਲਾ ਰਹੇ ਸੀ ਬਰਾੜ ਸਾਹਿਬ ਤੁਹਾਡਾ ਫੋਨ ਬਿਜ਼ੀ ਆ ਰਿਹਾ ਸੀ ਉਹ ਨਾ ਰਹੇ ਨਹੀਂ ਤੁਹਾਡੇ ਨਾਲ ਗੱਲ ਕਰਦੇ ਜੀ ਪਲੀਜ਼ ਥੋੜਾ ਕਾਮ ਡਾਊਨ ਪਲੀਜ਼ ਥੋੜਾ ਠੰਡ ਵਰਤਾਓ ਹਾਂਜੀ ਪਲੀਜ਼ ਕੁਛ ਨਾ ਕੁਛ ਠੰਡ ਰੱਖੋ ਜੀ ਹਾਂ ਜੀ ਲਾ ਰਹੇ ਆ ਹਾਂਜੀ ਠੀਕ ਹੈ ਜੀ ਇੱਕ ਵਾਰੀ ਆ ਕੇ ਅਸੀਂ ਜਿਹੜਾ ਹੈਗਾ ਚਲੋ ਇਹ ਮੈਂ ਤੁਹਾਨੂੰ ਸਿਚੁਏਸ਼ਨ ਲਾ ਕੇ ਦੇ ਦੇ ਕੇ ਸਰ ਮੈਂ ਤੁਹਾਨੂੰ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਦੇਖੋ ਚਲੋ ਮੈਨੂੰ ਸਜ਼ਾ ਦੇ ਦਿਓ ਮੈਂ ਸਜ਼ਾ ਭੁਗਤ ਲਊਗਾ ਹੱਕਦਾਰ ਆ ਮੈਂ ਇਸ ਚੀਜ਼ ਦਾ ਮੈਂ ਗਲਤੀ ਠੀਕ ਹੈ ਨਾ ਜੀ ਮੈਂ ਤਾਂ ਇਨਸਾਨੀਅਤ ਮੱਤਿਆਂ ਦਾ ਸੱਚਾ ਵਿਚਾਰ ਯਾਰ ਕੋਈ ਤੋਂ ਗਲਤੀ ਹੋਣੀ ਤੋਂ ਗੁਰਦੁਆਰਾ ਛੱਡ ਜਾਣਾ ਗੁਰਦੁਆਰਾ ਤੋਂ ਉਹ ਛੱਡ ਜੂਗਾ ਪਰ ਉਹਦੀ ਜਨਾਨੀ ਦਾ ਤਾਂ ਖਸੂਰ ਨਹੀਂ ਸੀ ਨਾ ਜਿੰਨੂੰ ਤੁਸੀਂ ਕਹਿ ਰਹੇ ਹੋ ਜੀ ਸਰ ਮੈਨੂੰ ਮੰਨ ਲਓ ਆਫਰ ਹੀ ਕਰ ਰਹੇ ਦੋਵੇਂ ਆਫਰ ਕਰ ਰਹੇ ਨੇ ਨਾ ਜੀ ਨਹੀਂ ਜਨਾਨੀ ਸਾਡੀ ਪਹਿਲਾਂ ਹੋਵੇ ਫੋਨ ਤੇ ਤੁਸੀਂ ਰਿਕਾਰਡਿੰਗ ਆਈ ਤੁਹਾਡੇ ਕੋਲ ਤੁਸੀਂ ਨਹੀਂ ਜਨਾਨੀ ਫੋਨ ਤੇ ਗੱਲ ਹੋ ਰਹੀ ਨਹੀਂ ਜਨਾਨੀ ਬੰਦਾ ਇਹ ਕਹਿ ਰੇ ਸੀ ਕਿ ਵੀ ਕੋਈ ਗੱਲ ਨਹੀਂ ਤੂੰ ਕਰ ਲੈ ਨਹੀਂ ਬਾਬੇ ਨਾਲ ਕੋਈ ਗੱਲ ਨਹੀਂ ਹੋਈ ਮੈਂ ਸ਼ਰਤ ਰੱਖੀ ਸੀ ਨਹੀਂ ਨਹੀਂ ਮੈਂ ਕੋਈ ਸ਼ਰਤ ਨਹੀਂ ਰੱਖੀ ਬਾਬੇ ਨਾਲ ਕੋਈ ਗੱਲ ਨਹੀਂ ਹੋਈ ਨਾ ਮੈਂ ਇਹ ਗੱਲ ਕਹੀ ਆ ਵੀ ਮੰਨ ਲਓ ਮੈਂ ਤੁਹਾਨੂੰ ਫੇਰ ਛੱਡੂਗਾ ਤੇ ਤੁਸੀਂ ਪਹਿਲਾਂ ਮੇਰੇ ਨਾਲ ਐਦਾਂ ਕਰੋ ਇਹ ਗੱਲ ਨਹੀਂ ਹੋਈ ਜਦੋਂ ਉੱਥੇ ਅਸੀਂ ਬੈਠੇ ਹਾਂ ਕਾਮਨ ਕਿਸੇ ਦੇ ਕਰਕੇ ਉੱਥੇ ਇਹਨੇ ਮੈਨੂੰ ਇਹ ਗੱਲ ਕਹੀ ਵੀ ਮੇਰਾ 29 ਤਰੀਕ ਉਹਨੂੰ ਪੁੱਛਣੋਂ ਫੋਨ ਕਰਕੇ ਨਹੀਂ ਉਹ ਤਾਂ ਮੈਨੂੰ ਕਹੀ 28 ਇਹ 29 ਤੱਕ ਡਿਊਟੀ ਮੈਂ ਮੈਂ ਖਾਲੀ ਕਰ ਦਊਗਾ ਨਹੀਂ ਮੈਂ ਤਾਂ ਲੇਡੀਜ਼ ਦੀ ਗੱਲ ਕਰ ਰਿਹਾ ਵੀ ਜਦੋਂ ਤੁਸੀਂ ਲੇਡੀਜ਼ ਨਾਲ ਗੱਲਾਂ ਕਰਦੇ ਹੋ ਤੁਸੀਂ ਲੇਡੀਜ਼ ਨੂੰ ਕਹਿੰਦੇ ਹੋ ਨਾ ਵੀ ਮੈਨੂੰ ਵੀ ਤੂੰ ਆ ਜਾ ਇਹਨੂੰ ਇਕੱਲੇ ਨੂੰ ਜਾਣ ਦੇ ਹਬੋਰ ਨਹੀਂ ਨਹੀਂ ਮੈਂ ਉਹ ਕਿਹਾ ਅਜ਼ੀਮ ਹੈ ਸਾ ਅਜ਼ੀਬ ਉਹ ਮੇਰੇ ਕੋਲ ਵੀਡੀਓ ਸਰ ਫਿਰ ਤੁਸੀਂ ਹਬੌਰ ਜਾ ਕੇ ਵੀ ਟੈਲੀਫੋਨ ਕੀਤਾ ਵੀ ਮੈਂ ਹਬੌਰ ਆ ਗਿਆ ਕਿੱਥੇ ਜੇ ਮੇਰੇ ਕੋਲ ਵੀਡੀਓ ਨਹੀਂ ਤੁਸੀਂ ਗਏ ਪਰ ਤੁਸੀਂ ਟੈਲੀਫੋਨ ਕੀਤਾ ਤੁਸੀਂ ਰਸਤੇ 'ਚ ਵੀ ਉਹਨੂੰ ਟੈਲੀਫੋਨ ਕੀਤਾ ਵੀ ਕਿੱਥੇ ਜੇ ਫਿਰ ਤੁਸੀਂ ਆਖਿਆ ਮੈਡਮ ਨਾਲ ਗੱਲ ਕਰਾ ਦੇ ਉਹਨੇ ਮੈਡਮ ਨਾਲ ਕਰਾਈਏ ਤੁਸੀਂ ਆਖਿਆ ਵੀ ਇਹਨੂੰ ਇਕੱਲੇ ਨੂੰ ਛੱਡੋ ਉਹਨੇ ਮੇਰੀ ਮੈਡਮ ਨਾਲ ਮੈਂ 1 ਮਿੰਟ ਸਰ ਪਲੀਜ਼ ਮਾਈਂਡ ਨਾ ਕਰੋ ਹੁਣ ਤੁਸੀਂ ਮੈਨੂੰ ਕਹੋ ਵੀ ਮੈਂ ਆਪਦੀ ਮੈਡਮ ਨਾਲ ਗੱਲ ਕਰਾ ਨਹੀਂ ਕੌਣ ਕਰਾਉਂਦਾ ਨਹੀਂ ਤੁਸੀਂ ਤੁਸੀਂ ਆਖਿਆ ਨਾ ਜਦੋਂ ਵੀ ਮੈਡਮ ਨਾਲ ਗੱਲ ਕਰਾ ਉਧਰ ਆਈ ਇਹਨਾਂ ਸੀਗਾ ਕਿ ਉਹਨੇ ਮੈਡਮ ਨਾਲ ਗੱਲ ਕਰਾਤੀ ਫਿਰ ਤੁਸੀਂ ਚਾਰ ਟੈਲੀਫੋਨ ਨੇ ਤੁਹਾਡੇ ਚੌਥੇ ਟੈਲੀਫੋਨ ਤੇ ਤੁਹਾਡਾ ਆਇਆ ਤੇ ਫਿਰ ਚੌਥੇ ਟੈਲੀਫੋਨ ਤੇ ਤੁਸੀਂ ਆਖਿਆ ਵੀ ਉਹਨੇ ਉਹ ਅੱਗੋਂ ਕਹਿੰਦੀ ਮੈਂ ਤੇਰੀ ਭੈਣਾ ਵਰਗੀਆਂ ਸਾਰੀ ਗੱਲ ਉਹਨੇ ਕੀਤੀ ਹੈ ਹਾਂ ਬਿਲਕੁਲ ਤੇ ਤੁਹਾਡੀ ਭੈਣਾ ਵਰਗੀਆਂ ਤੁਸੀਂ ਆਖਿਆ ਕੋਈ ਗੱਲ ਨਹੀਂ ਆਪਾਂ ਕਿਹੜਾ ਕਿਸੇ ਨੂੰ ਰੋਲਾ ਪਾਉਣਾ ਦੱਸਣਾ ਹੈ ਜੇ ਉਹਨੇ ਗਲਤੀ ਕੀਤੀ ਤੇ ਉਹਦੀ ਗਲਤੀ ਦੀ ਸਜ਼ਾ ਤਾਂ ਉਹਨੂੰ ਮਿਲਣੀ ਚਾਹੀਦੀ ਨਾ ਹਾਂਜੀ ਹਾਂ ਠੀਕ ਹੈ ਫਿਰ ਗਲਤੀ ਉਹਨੇ ਕੀਤੀ ਤੇ ਸਜ਼ਾ ਤੁਸੀਂ ਭੈਣ ਨੂੰ ਦੇ ਰਹੇ ਮੈਂ ਮੈਂ ਮੰਦਾ ਮੇ ਤੁਹਾਨੂੰ ਮਿਸਟੇਕ ਹੋਈ ਹੈ ਮੈਂ ਮੰਦਾ ਅੰਗਲ ਸਰ ਕੋਈ ਕੋਈ ਨਹੀਂ ਚਲੋ ਇਹ ਕੋਈ ਤੁਸੀਂ ਮੈਨੂੰ ਪਲੀਜ਼ ਉਹ ਵੀਡੀਓ ਭੇਜੋ ਜੀ ਤੁਸੀਂ ਜਿਵੇਂ ਤੁਸੀਂ ਜੋ ਮੈਨੂੰ ਸਜਾ ਲਾਉਂਗੇ ਜੀ ਮੈਂ ਚਲੋ ਸਰ ਕੋਈ ਨਹੀਂ ਤੁਸੀਂ ਮੈਨੂੰ ਵੀਡੀਓ ਭੇਜੋ ਸਰ ਵੀਡੀਓ ਭੇਜੋ ਮੈਂ ਤੁਹਾਨੂੰ ਦਿਖਾ ਸਕਦਾ ਮੈਂ ਤੁਸੀਂ ਸਰ ਜਾਂ ਨਾ ਹੁਣੇ ਆ ਜਾਓ ਜੀ ਦੇਖੋ ਮੈਂ ਅੱਗੇ ਮੈਸੇਜ ਲਾਉਣੇ ਨੇ ਮੈਂ ਉਸ ਢੰਗ ਦੇ ਮੈਸੇਜ ਲਾਉਣੇ ਨੇ ਜੀ ਸਰ ਜੀ ਮੈਂ ਹੈ ਕੋਰੋਨਾ ਦੇ ਐਵੀਡੈਂਸ ਹੈਗੇ ਆਈ ਤੁਹਾਨੂੰ ਮੈਂ ਲੋਕੇਸ਼ਨ ਭੇਜਦਾ ਮੈਂ ਚੰਡੀਗੜ੍ਹ ਆ ਜੀ ਚਲੋ ਸਰ ਕੋਈ ਨਹੀਂ ਸਰ ਠੀਕ ਹੈ ਸਰ ਠੀਕ ਤਾਂ ਮੈਂ 1 ਮਿੰਟ ਤੁਸੀਂ ਨਾ 10 ਮਿੰਟ ਦਿਓ ਮੈਂ ਕਰਦਾ ਡਿਸਕਸ ਕਰਦਾ ਠੀਕ ਹੈ ਸਰ